ਅੱਜ ਲੋਹੜੀ ਤੇ ਮਾਘੀ ਦੇ ਤਿਉਹਾਰ ਮੌਕੇ ਜੀ ਆਪਾਂ ਪਹੁੰਚੇ ਹਾਂ ਕਿਸਾਨ ਵੈਲਫੇਅਰ ਖੇਤੀ ਸਟੋਰ ਜੀ, ਜਿਹੜਾ ਸਭਰਾ ਦੇ ਉੱਤੇ ਜੀ। ਤੇ ਆਜੋ ਆਪਾਂ ਸਾਰੀ ਗੱਲਬਾਤ ਵੀਰ ਤੋਂ ਜਾਣਦੇ ਆ ਜੀ। ਜਿਹੜੇ ਇੱਥੇ ਵੀਰ ਦੁਕਾਨ ਦੇ ਉੱਤੇ ਮੌਜੂਦ ਨੇ ਜੀ, ਤੇ ਵੇਖੋ ਸਾਰੀਆਂ ਤੁਸੀਂ ਦਵਾਈਆਂ ਦੇਖ ਸਕਦੇ ਆ। ਤੇ ਆਜੋ ਵੀਰ ਦੇ ਨਾਲ ਆਪਾਂ ਵਿਚਾਰ ਕਰਦੇ ਆ ਭਰਾਵਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਿੰਦਰ ਸਿੰਘ ਲੋਹੜੀ ਅਤੇ ਮਾਘੀ ਦੇ ਪਵਿੱਤਰ ਦਿਹਾੜੇ ਤੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਮਾਲਕ ਸਭ ਨੂੰ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ।